ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਤਾਂ ਥੋੜੀ ਦੇਰ ਦੇ ਵਿੱਚ ਇਹ ਜਿਹੜੇ ਲੋਕ ਨੇ ਇਹ ਟਰਮੀਨਲ ਤੇ ਜਦੋਂ ਉਤਰਨਗੇ, ਉਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਇਹਨਾਂ ਕੋਲੋਂ ਪੁੱਛਗਿੱਛ ਕਰਨਗੀਆਂ ਔਰ ਸ਼ਾਮ ਨੂੰ ਇਹਨਾਂ ਨੂੰ ਆਪਣੇ ਆਪਣੇ ਜ਼ਿਲ੍ਹੇ ਦੇ ਲਈ, ਆਪਣੇ ਆਪਣੇ ਸੂਬੇ ਦੇ ਲਈ ਜੋ ਹੈ ਉਹ ਰਵਾਨਾ ਕੀਤਾ ਜਾ ਸਕਦਾ। ਤਾਂ ਜਿਹੜੇ ਪੰਜਾਬ, ਹਰਿਆਣਾ, ਹਿਮਾਚਲ ਦੇ ਨਾਲ ਸੰਬੰਧਿਤ ਲੋਕ ਨੇ, ਉਹਨਾਂ ਨੂੰ ਬੱਸਾਂ ਦੇ ਰਾਹੀਂ ਉਹਨਾਂ ਦੇ ਘਰਾਂ ਤੱਕ ਭੇਜਿਆ ਜਾਣਾ, ਜਦ ਕਿ ਜਿਹੜੇ ਲੋਕ ਗੁਜਰਾਤ, ਯੂਪੀ ਜਾਂ ਹੋਰ ਸੂਬਿਆਂ ਦੇ ਨਾਲ ਸੰਬੰਧ ਰੱਖਦੇ ਨੇ ਤਾਂ ਉਹਨਾਂ ਨੂੰ ਬਾਏ ਏਅਰ ਹੀ ਅੰਮ੍ਰਿਤਸਰ ਦੇ ਹਵਾਈ ਅੱਡੇ ਤੋਂ ਉਹਨਾਂ ਦੇ ਸੂਬਿਆਂ ਦੇ ਲਈ ਰਵਾਨਾ ਕੀਤਾ ਜਾਣਾ। ਤਾਂ ਸਭ ਤੋਂ ਪਹਿਲਾਂ ਇਹ ਤਸਵੀਰਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਯੂ ਐਸ ਮਿਲਟਰੀ ਦਾ ਜਿਹੜਾ ਜਹਾਜ਼ ਹੈ ਸੀ ਸਤਾਰਾਂ, ਉਹ ਕਿਸ ਤਰੀਕੇ ਦੇ ਨਾਲ ਇਹਨਾਂ ਸਾਰੇ ਭਾਰਤੀਆਂ ਨੂੰ ਲੈ ਕੇ ਵਾਪਸ ਪਹੁੰਚਿਆ ਔਰ ਇਹ ਸ਼ਾਮ ਵੇਲੇ ਇਹ ਜਿਹੜਾ ਜਹਾਜ਼ ਹੈ ਅਮਰੀਕਾ ਦਾ, ਇਹ ਵਾਪਸ ਪਰਤੇਗਾ। ਤਾਂ ਇਸ ਦੇ ਨਾਲ ਕੁਝ ਕਰੂ ਮੈਂਬਰ ਵੀ ਨੇ, ਕੁਝ ਉੱਥੋਂ ਦੇ ਜਿਹੜੇ ਆਰਮੀ ਸਟਾਫ ਦੇ ਨਾਲ ਸੰਬੰਧਿਤ ਵੀ ਲੋਕ ਨੇ। ਤਾਂ ਇੱਕ ਸੌ ਚਾਰ ਭਾਰਤੀ ਨਾਲ ਜਹਾਜ਼ ਦੀਆਂ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਔਰ ਅੱਗੇ ਵੀ ਹੋਏ ਨਜ਼ਰ ਆਵਾਂਗੇ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, ਨਿਊਜ਼ ਅਠਾਰਾਂ, ਅੰਮ੍ਰਿਤਸਰ।
ਜੀ ਬਿਲਕੁਲ, ਤਾਂ ਮਹਾਰਾਸ਼ਟਰ ਦੇ ਨੇ। ਤਾਂ ਉਹ ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਤੱਕ ਪਹੁੰਚਾਵਾਂਗੇ। ਏਅਰ ਫੋਰਸ ਦਾ ਜਿਹੜਾ ਜਹਾਜ਼ ਕਿਸੇ ਹੋਰ ਕੰਟਰੀ ਦੇ ਵਿੱਚ ਘਟ ਜਾਂਦਾ ਹੈ, ਪਰ ਜਿਹੜਾ ਸੀ ਸਤਾਰਾਂ ਜਹਾਜ਼ ਹੈ ਚਾਰ ਹਜ਼ਾਰ ਕਿਲੋਮੀਟਰ ਤੋਂ ਇਹਨਾਂ ਜਹਾਜ਼ਾਂ ਦਾ ਇਹ ਬਹੁਤ ਵੱਡਾ ਜਹਾਜ਼ ਹੈ, ਜਿਸ ਦੇ ਵਿੱਚ ਆਮ ਤੌਰ ਤੇ ਜਿਹੜੇ ਮਿਲਟਰੀ ਦੇ ਜਹਾਜ਼ ਹੁੰਦੇ ਨੇ ਇੰਨੇ ਵੱਡੇ ਨਹੀਂ ਹੋ ਗਿਆ। ਇਸ ਨੂੰ ਲੈ ਕੇ ਵਿਵਾਦ ਵੀ ਹੈ। ਤਾਂ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹੋ ਗਏ ਸੀ, ਜਿਹੜੇ ਉੱਥੇ ਭੱਜਦੇ ਫਿਰ ਰਹੇ ਸੀ, ਜਿਨ੍ਹਾਂ ਨੂੰ ਲੱਗ ਰਿਹਾ ਸੀ ਕਿ ਇੱਥੇ ਅੰਡਰਗਰਾਉਂਡ ਰਹਿ ਕੇ ਕਿ ਚਾਲੀ ਸਾਲ ਵਾਲੇ ਵੀ ਹੈਗੇ ਨੇ। ਤਾਂ ਅਠਾਰਾਂ ਤੇ ਵੀਹ ਸਾਲ ਦਾ ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਹਾਂ, ਇਹਦਾ ਮਤਲਬ ਆ ਜਿਸ ਤਰੀਕੇ ਨਾਲ ਰਹੇ ਨੇ ਉਹ ਵੀ ਜ਼ਰੂਰ ਨਿਰਾਸ਼ਾਜਨਕ ਹੈਗਾ, ਜਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਇੱਕ ਮਾਯੂਸੀ ਵਾਲਾ ਤੁਸੀਂ ਕਹਿ ਸਕਦੇ ਹੋ ਕਿ ਮਾਹੌਲ ਇਹਨਾਂ ਦੇ ਵਿੱਚ ਜ਼ਰੂਰ ਹੋਏਗਾ ਇਹਨਾਂ।
ਧਰਤੀ ਤੇ ਪਹੁੰਚ ਚੁੱਕਿਆ ਹੈ। ਅੰਮ੍ਰਿਤਸਰ ਰਾਜਾ ਸਾਂਸੀ ਏਅਰਪੋਰਟ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਆਹੀ ਉਹ ਜਹਾਜ਼ ਨਾਲ ਅਮਰੀਕਾ ਦੀ ਧਰਤੀ ਤੇ ਮੌਜੂਦ ਸੀ। ਮਾਸ ਡੈਪੂਟੇਸ਼ਨ ਟਰੰਪ ਸਰਕਾਰ ਦੇ ਵੱਲੋਂ ਸ਼ੁਰੂ ਕੀਤਾ ਹੋਏਗਾ ਕਿ ਜਿੰਨੇ ਵੀ ਇਲੀਗਲ ਮਾਈਗ੍ਰੈਂਟਸ ਅਮਰੀਕਾ ਦੀ ਧਰਤੀ ਤੇ ਮੌਜੂਦ ਨੇ, ਉਹਨਾਂ ਸੰਤਾਲੀਵੇਂ ਰਾਸ਼ਟਰਪਤੀ ਬਣੇ ਸੀ, ਪਰ ਬੈਕ ਟੂ ਬੈਕ ਉਹਨਾਂ ਦੇ ਵੱਲੋਂ ਹੈ ਛਾਪੇਮਾਰੀ ਕੀਤੀ ਗਈ। ਆਈਸੀ ਚ ਸਵਾਰ ਨੇ, ਮੌਜੂਦ ਨੇ। ਹਾਲਾਂਕਿ ਜੋ ਤਿੰਨ ਨੇ ਉਹ ਪੰਜਾਬ ਦੇ ਨਾਲ ਸੰਬੰਧ ਰੱਖਦੇ ਨੇ, ਦੋ ਚੰਡੀਗੜ੍ਹ ਦੀ ਤੇ ਗੁਜਰਾਤੀਆਂ ਦੀ ਹੀ ਹੈ, ਕਿਉਂਕਿ ਪੰਜਾਬੀਆਂ ਤੇ ਗੁਜਰਾਤੀਆਂ ਦੇ ਵੱਲੋਂ ਉੱਥੇ ਵੱਡੇ ਵੱਡੇ ਆਪਣੇ ਕਾਰੋਬਾਰ।
ਤੇ ਮੈਕਸੀਕੋ ਇਤਨੀ ਜ਼ਿਆਦਾ ਜੋ ਹੈ ਡਿਵੈਲਪ ਕੰਟਰੀ ਨਹੀਂ ਹੈ, ਜਿਸ ਸਭ ਦੇ ਚਲਦੇ ਰੋਜ਼ਗਾਰ ਹੁੰਦੇ ਨੇ, ਐਂਟਰ ਕਰਦੇ ਨੇ। ਦੂਸਰੀ ਵੱਡੇ ਤਾਦਾਦ ਸੈਲਵਾਡੋਰ ਦੇ ਤਮਾਮ ਜੋ ਲੋਕਾਂ ਹੋਣ, ਚਾਹੇ ਉਹਨਾਂ ਦਾ ਵਿਜ਼ਟਰ ਵੀਜ਼ਾ ਹੋਏ, ਹਾਲਾਂਕਿ ਵਿਜ਼ਟਰ ਵੀਜ਼ਾ ਤੇ ਜਦੋਂ ਵੀ ਕੋਈ ਜਾਂਦਾ ਹੈ ਤੇ ਛੇ ਮਹੀਨੇ ਦਾ। ਇੱਕ ਸੌ ਚਾਰ ਜੋ ਨੇ ਇਮੀਗ੍ਰੈਂਟਸ, ਇਲੀਗਲ ਇਮੀਗ੍ਰੈਂਟਸ ਜੋ ਕਿ ਅਮਰੀਕਾ ਦੀ ਧਰਤੀ ਤੇ ਮੌਜੂਦ ਸੀ, ਉਹ ਪੁੱਛ ਪੜਤਾਲ ਕੀਤੀ ਜਾਏਗੀ, ਕਿਉਂਕਿ ਸਭ ਤੋਂ ਪਹਿਲੇ ਜਦੋਂ ਆ ਹੇਠਾਂ ਉਤਰਨਗੇ ਪਲੇਨ ਤੋਂ ਕੀਤੀ ਜਾਏਗੀ। ਐਸ ਜੈਸ਼ੰਕਰ ਜੋ ਵਿਦੇਸ਼ ਮੰਤਰੀ ਨੇ, ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਪਹਿਲਾਂ ਹੀ ਕੀਤਾ ਜਾ ਚੁੱਕਿਆ।
ਤਾਂ ਤਸਵੀਰਾਂ ਉਤਰਦੇ ਹੋਏ ਉਹਨਾਂ ਦੀਆਂ ਵੀ ਤਸਵੀਰਾਂ ਸਾਡੇ ਤੱਕ ਪਹੁੰਚਣਗੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਔਰ ਕਾਬਲੇ ਗੌਰ ਹੈ ਕਿ
ਉਹ ਜਹਾਜ਼ ਹੈ ਜੋ ਕਿ ਇੱਕ ਸੌ ਚਾਰ ਭਾਰਤੀਆਂ ਨੂੰ ਲੈ ਕੇ ਜੋ ਹੈ ਕਿ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਲੈਂਡ ਕਰ ਚੁੱਕਿਆ। ਤਾਂ ਸਿੱਧੀਆਂ ਤਸਵੀਰਾਂ ਇਸ ਇਹ ਉਹ ਜਹਾਜ਼ ਹੈ ਜੋ ਕਿ ਇੱਕ ਸੌ ਚਾਰ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਲੈਂਡ ਕਰ ਚੁੱਕਿਆ। ਤਾਂ ਥੋੜੀ ਦੇਰ ਦੇ ਵਿੱਚ ਇਹ ਜਿੰਨੇ ਵੀ ਇਸ ਦੇ ਵਿੱਚ ਸਵਾਰ ਯਾਤਰੀ ਹਿਮਾਚਲ ਔਰ ਇਸ ਤੋਂ ਇਲਾਵਾ ਹੋਰ ਕਈ ਸੂਬਿਆਂ ਦੇ ਨਾਲ ਸੰਬੰਧਿਤ ਡਿਪੋਰਟ ਕੀਤਾ ਗਿਆ ਔਰ ਉਹਨਾਂ ਸਾਰੇ ਜਿਹੜੇ ਭਾਰਤੀ ਨਾਗਰਿਕ ਨੇ ਜਿਹੜੇ ਕਿ ਅਮਰੀਕਾ, ਇਹਨਾਂ ਨੂੰ ਜੋ ਹੈ ਅੱਜ ਭਾਰਤ ਵਾਪਸ ਭੇਜਿਆ ਗਿਆ। ਤਾਂ ਯੂਐਸ ਆਰਮੀ ਦੇ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਲੈਂਡ ਕਰ ਚੁੱਕਿਆ ਹੈ। ਤਾਂ ਹੁਣ ਇਹ ਜਹਾਜ਼ ਅੱਡੇ ਦਾ ਟਰਮੀਨਲ ਹੈ ਉੱਥੇ ਪਹੁੰਚੇਗਾ ਔਰ ਉਸ ਤੋਂ ਬਾਅਦ ਜਿੰਨੇ ਵੀ ਯਾਤਰੀ ਇਸ ਜਹਾਜ਼ ਦੇ ਵਿੱਚ ਸਵਾਰ ਨੇ ਉਹ ਬਾਹਰ ਨਿਕਲਣਗੇ। ਉੱਥੇ ਜਿੰਨੀਆਂ ਵੀ ਸੁਰੱਖਿਆ ਤਾਂ ਜਹਾਜ਼ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਸੀ ਸਤਾਰਾਂ ਜੋ ਯੂ ਐਸ ਮਿਲਟਰੀ ਦਾ ਜਹਾਜ਼ ਹੈ, ਜੋ ਕਿ ਇਸ ਵੇਲੇ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਦੀ ਜਿਹੜੀ ਹਵਾਈ ਪੱਟੀ ਹੈ ਉੱਥੇ ਨਜ਼ਰ ਆ ਰਿਹਾ। ਤਾਂ ਯੂ ਐਸ ਮਿਲਟਰੀ ਦਾ ਜਹਾਜ਼ ਪਹਿਲੀ ਵਾਰ ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਇਸ ਕਰਕੇ ਮਿਲ ਰਿਹਾ ਕਿਉਂਕਿ ਜਿਹੜੇ ਇੱਕ ਸੌ ਚਾਰ ਭਾਰਤੀ ਨਾਗਰਿਕ ਜਿਨ੍ਹਾਂ ਨੂੰ ਕਿ ਅਮਰੀਕਾ ਦੇ ਵੱਲੋਂ ਡਿਪੋਰਟ ਕੀਤਾ ਗਿਆ, ਤਾਂ ਉਹ ਇਸ ਜਹਾਜ਼ ਦੇ ਵਿੱਚ ਸਵਾਰ ਹੋ ਕੇ ਭਾਰਤ ਪਹੁੰਚੇ ਨੇ, ਕਿਉਂਕਿ ਇਹਨਾਂ ਲੋਕਾਂ ਦੇ ਉੱਤੇ ਇਹ ਇਲਜ਼ਾਮ ਹੈ ਕਿ ਇਹ ਨਜਾਇਜ਼ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ। ਔਰ ਡੋਨਲਡ ਟਰੰਪ ਜਦੋਂ ਤੋਂ ਰਾਸ਼ਟਰਪਤੀ ਬਣੇ ਨੇ ਅਮਰੀਕਾ ਦੇ, ਤਾਂ ਉਹਨਾਂ ਵੱਲੋਂ ਸਭ ਤੋਂ ਵੱਡਾ ਐਲਾਨ ਕੀਤਾ ਗਿਆ ਸੀ ਕਿ ਕਿਸੇ ਵੀ ਮੁਲਕ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ ਜੋ ਕਿ ਗਲਤ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ, ਯਾਨੀ ਕਿ ਅਮਰੀਕਾ ਦਾ ਇਹ ਮਿਲਟਰੀ ਦਾ ਜਹਾਜ਼ ਹੈ, ਉੱਥੋਂ ਦੀ ਜਿਹੜੀ ਏਅਰ ਇੱਥੇ ਪਹੁੰਚਿਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਯੂ ਐਸ ਮਿਲਟਰੀ ਦਾ ਇਹ ਉਹ ਜਹਾਜ਼ ਸੀ ਸਤਾਰਾਂ ਜੋ ਕਿ ਇੱਕ ਸੌ ਚਾਰ ਭਾਰਤੀ ਜਿਹੜੇ ਅਮਰੀਕਾ ਦੇ ਵਿੱਚ ਰਹਿ ਰਹੇ ਸੀ ਗਲਤ ਢੰਗ ਦੇ ਨਾਲ, ਤਾਂ ਉਹਨਾਂ ਨੂੰ ਲੈ ਕੇ ਇਹ ਜਹਾਜ਼ ਜੋ ਹੈ ਉਹ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚ ਚੁੱਕਿਆ ਔਰ ਥੋੜੀ ਦੇਰ ਦੇ ਵਿੱਚ ਇਹ ਜਹਾਜ਼ ਜਦੋਂ ਟਰਮੀਨਲ ਦੇ ਉੱਤੇ ਜਾ ਕੇ ਰੁਕੇਗਾ ਤਾਂ ਜਿੰਨੇ ਵੀ ਨਾਗਰਿਕ ਇਸ ਜਹਾਜ਼ ਦੇ ਵਿੱਚ ਸਵਾਰ ਨੇ ਉਹ ਬਾਹਰ ਨਿਕਲਣਗੇ। ਉਸ ਤੋਂ ਬਾਅਦ ਜੋ ਵੀ ਫਾਰਮੈਲਿਟੀਜ਼ ਨੇ, ਜੋ ਵੀ ਪ੍ਰੋਸੀਜਰ ਹੈ, ਉਸ ਮੁਤਾਬਕ ਇਹਨਾਂ ਲੋਕਾਂ ਨੂੰ ਇਹਨਾਂ ਦੇ ਘਰਾਂ ਦੇ ਲਈ ਰਵਾਨਾ ਕੀਤਾ ਜਾਣਾ ਹੈ। ਤਾਂ ਪੰਜਾਬ, ਹਰਿਆਣਾ, ਹਿਮਾਚਲ, ਯੂਪੀ ਔਰ ਗੁਜਰਾਤ ਦੇ ਨਾਲ ਸੰਬੰਧਿਤ ਇਹ ਉਹ ਲੋਕ ਨੇ ਜਿਹੜੇ ਕਿ ਅਮਰੀਕਾ ਦੇ ਵਿੱਚ ਰਹਿ ਰਹੇ ਸੀ ਔਰ ਇਹ ਖਾਸ ਤਸਵੀਰਾਂ ਨਿਊਜ਼ ਅਠਾਰਾਂ ਪੰਜਾਬ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਹਰ ਕੋਈ ਇਹ ਸੋਚ ਰਿਹਾ ਸੀ ਕਿ ਆਖਿਰਕਾਰ ਯੂਐਸ ਮਿਲਟਰੀ ਦੇ ਜਹਾਜ਼ ਦੇ ਵਿੱਚ ਇਹਨਾਂ ਲੋਕਾਂ ਨੂੰ ਕਿਉਂ ਭੇਜਿਆ ਜਾ ਰਿਹਾ, ਕਿਉਂਕਿ ਉੱਥੋਂ ਦੀ ਸਰਕਾਰ ਦੇ ਸਖਤ ਨਿਰਦੇਸ਼ ਸੀ ਕਿ ਜਿਹੜੇ ਵੀ ਲੋਕ ਗਲਤ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਤਾਂ ਉਹਨਾਂ ਨੂੰ ਤੁਰੰਤ ਵਾਪਸ ਭੇਜਿਆ ਜਾਵੇ। ਤਾਂ ਅੱਜ ਇੱਕ ਸੌ ਚਾਰ ਭਾਰਤੀ ਨਾਗਰਿਕਾਂ ਨੂੰ ਜਿਹੜੇ ਕਿ ਪ੍ਰਵਾਸੀ ਸੀ, ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਪਰ ਗਲਤ ਤਰੀਕੇ ਦੇ ਨਾਲ ਰਹਿਣ ਕਰਕੇ ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਤਾਂ ਥੋੜੀ ਦੇਰ ਦੇ ਵਿੱਚ ਇਹ ਜਿਹੜੇ ਲੋਕ ਨੇ ਇਹ ਟਰਮੀਨਲ ਤੇ ਜਦੋਂ ਉਤਰਨਗੇ, ਉਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਇਹਨਾਂ ਕੋਲੋਂ ਪੁੱਛਗਿੱਛ ਕਰਨਗੀਆਂ ਔਰ ਸ਼ਾਮ ਨੂੰ ਇਹਨਾਂ ਨੂੰ ਆਪਣੇ ਆਪਣੇ ਜ਼ਿਲ੍ਹੇ ਦੇ ਲਈ, ਆਪਣੇ ਆਪਣੇ ਸੂਬੇ ਦੇ ਲਈ ਜੋ ਹੈ ਉਹ ਰਵਾਨਾ ਕੀਤਾ ਜਾ ਸਕਦਾ। ਤਾਂ ਜਿਹੜੇ ਪੰਜਾਬ, ਹਰਿਆਣਾ, ਹਿਮਾਚਲ ਦੇ ਨਾਲ ਸੰਬੰਧਿਤ ਲੋਕ ਨੇ ਉਹਨਾਂ ਨੂੰ ਬੱਸਾਂ ਦੇ ਰਾਹੀਂ ਉਹਨਾਂ ਦੇ ਘਰਾਂ ਤੱਕ ਭੇਜਿਆ ਜਾਣਾ, ਜਦ ਕਿ ਜਿਹੜੇ ਲੋਕ ਗੁਜਰਾਤ, ਯੂਪੀ ਜਾਂ ਹੋਰ ਸੂਬਿਆਂ ਦੇ ਨਾਲ ਸੰਬੰਧ ਰੱਖਦੇ ਨੇ ਤਾਂ ਉਹਨਾਂ ਨੂੰ ਬਾਏ ਏਅਰ ਹੀ ਅੰਮ੍ਰਿਤਸਰ ਦੇ ਹਵਾਈ ਅੱਡੇ ਤੋਂ ਉਹਨਾਂ ਦੇ ਸੂਬਿਆਂ ਦੇ ਲਈ ਰਵਾਨਾ ਕੀਤਾ ਜਾਣਾ। ਤਾਂ ਸਭ ਤੋਂ ਪਹਿਲਾਂ ਇਹ ਤਸਵੀਰਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਯੂਐਸ ਮਿਲਟਰੀ ਦਾ ਜਿਹੜਾ ਜਹਾਜ਼ ਹੈ ਸੀ ਸਤਾਰਾਂ ਉਹ ਕਿਸ ਤਰੀਕੇ ਦੇ ਨਾਲ ਇਹਨਾਂ ਸਾਰੇ ਭਾਰਤੀਆਂ ਨੂੰ ਲੈ ਕੇ ਵਾਪਸ ਪਹੁੰਚਿਆ ਔਰ ਇਹ ਸ਼ਾਮ ਵੇਲੇ ਇਹ ਜਿਹੜਾ ਜਹਾਜ਼ ਹੈ ਅਮਰੀਕਾ ਦਾ ਇਹ ਵਾਪਸ ਪਰਤੇਗਾ। ਤਾਂ ਇਸ ਦੇ ਨਾਲ ਕੁਝ ਕਰੂ ਮੈਂਬਰ ਵੀ ਨੇ, ਕੁਝ ਉੱਥੋਂ ਦੇ ਜਿਹੜੇ ਆਰਮੀ ਸਟਾਫ ਦੇ ਨਾਲ ਸੰਬੰਧਿਤ ਵੀ ਲੋਕ ਨੇ। ਤਾਂ ਇੱਕ ਸੌ ਚਾਰ ਭਾਰਤੀ ਨਾਗਰਿਕ ਜਿਨ੍ਹਾਂ ਦੇ ਵਿੱਚ ਮਹਿਲਾਵਾਂ ਵੀ ਸ਼ਾਮਿਲ ਨੇ, ਜਿਨ੍ਹਾਂ ਨੂੰ ਲੈ ਕੇ ਇਹ ਜਹਾਜ਼ ਇੱਥੇ ਪਹੁੰਚਿਆ ਔਰ ਇਸ ਜਹਾਜ਼ ਦੀਆਂ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਔਰ ਅੱਗੇ ਵੀ ਇਸ ਖਬਰ ਦੇ ਨਾਲ ਜੁੜੀ ਹਰ ਇੱਕ ਜਾਣਕਾਰੀ ਜਿਹੜੀ ਹੈ ਇਸੇ ਤਰ੍ਹਾਂ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਦੇ ਹੋਏ ਨਜ਼ਰ ਆਵਾਂਗੇ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, ਨਿਊਜ਼ ਅਠਾਰਾਂ, ਅੰਮ੍ਰਿਤਸਰ।
ਜੀ ਬਿਲਕੁਲ, ਤਾਂ ਰਾਜੀਵ ਸ਼ਰਮਾ ਦੇ ਵੱਲੋਂ ਰਿਪੋਰਟ ਦਿਖਾਈ ਗਈ ਹੈ। ਯੂਐਸ ਏਅਰ ਫੋਰਸ ਦਾ ਜਹਾਜ਼ ਅੰਮ੍ਰਿਤਸਰ ਦੇ ਵਿੱਚ ਲੈਂਡ ਹੋ ਚੁੱਕਿਆ ਹੈ, ਇੱਕ ਸੌ ਚਾਰ ਭਾਰਤੀਆਂ ਨੂੰ ਲੈ ਕੇ ਆ ਰਿਹਾ ਹੈ ਔਰ ਲੈ ਕੇ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ ਹੈ, ਜਿਨ੍ਹਾਂ ਦੇ ਵਿੱਚ ਤੀਹ ਪੰਜਾਬੀ ਨੇ, ਦੋ ਚੰਡੀਗੜ੍ਹ ਦੇ ਨੇ, ਤੇਤੀ ਹਰਿਆਣਾ ਦੇ ਨੇ, ਤੇਤੀ ਗੁਜਰਾਤ ਦੇ ਨੇ, ਤਿੰਨ ਉੱਤਰ ਪ੍ਰਦੇਸ਼ ਦੇ ਨੇ, ਤਿੰਨ ਮਹਾਰਾਸ਼ਟਰ ਦੇ ਨੇ। ਤਾਂ ਉਹ ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਤੱਕ ਪਹੁੰਚਾਵਾਂਗੇ। ਏਅਰ ਫੋਰਸ ਦਾ ਜਿਹੜਾ ਸੀ ਸਤਾਰਾਂ ਜਹਾਜ਼ ਹੈ, ਇੱਕ ਵੱਡਾ ਜਹਾਜ਼ ਹੈ ਜਿਸ ਦੇ ਜ਼ਰੀਏ ਜਿਹੜੇ ਮਿਲ